ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਜਾਂ ਕਿਸੇ ਤਰ੍ਹਾਂ ਦੀ ਵੀ ਤੁਸੀਂ ਐਡ ਕਰਵਾਉਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰੇ ਜਿਹੜੇ ਕੰਟੈਕਟ ਨੰਬਰ ਦੋਸਤੋ ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਹਨ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇਸ ਵਿੱਚ ਇੱਕ ਆਪਾਂ ਤੁਹਾਨੂੰ ਝੋਟੀ ਦਿਖਾਉਣ ਜਾ ਰਹੇ ਹਾਂ। ਸੂਈ ਆ ਦੋਸਤੋ, ਕੀ ਡਿਟੇਲ ਰਹੇਗੀ ਇਸ ਦੀ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਪਿੰਡ ਜੱਸੀ ਬਾਗਵਾਲੀ, ਜ਼ਿਲ੍ਹਾ ਜਿਹੜਾ ਬਠਿੰਡਾ, ਤਹਿਸੀਲ ਸੰਗਤ। ਬਠਿੰਡੇ ਤੋਂ ਡੱਬਵਾਲੀ ਰੋਡ ਤੇ ਦੋਸਤੋ ਪਿੰਡ ਪੈਂਦਾ ਹੈਗਾ ਜੱਸੀ ਬਾਗਵਾਲੀ। ਸੋ ਜਿਹੜੇ ਮੇਰੇ ਵੀਰ ਇਹਨਾਂ ਨਾਲ ਲੱਗਦੇ ਪਿੰਡਾਂ ਤੋਂ ਹਨ, ਚਾਹੇ ਦੂਰੋਂ ਨੇੜਿਓਂ ਆ, ਤੁਸੀਂ ਆਪਣੀ ਜਿਹੜੀ ਤਸੱਲੀ ਆ ਚੋ ਕੇ ਚੁਆਈ ਕਰਕੇ ਬੜੇ ਆਰਾਮ ਨਾਲ ਇਹ ਝੋਟੀ ਖਰੀਦ ਕੇ ਲੈ ਕੇ ਜਾ ਸਕਦੇ ਹੋ। ਸੋ ਦੋਸਤੋ, ਇਸ ਦੀ ਜਿਹੜੀ ਟੋਟਲ ਇਨਫੋਰਮੇਸ਼ਨ ਆ ਮੈਂ ਤੁਹਾਨੂੰ ਖੁਦ ਆਪ ਹੀ ਦੱਸ ਦਿੰਦਾ ਜੀ। ਸੋ ਦੋਸਤੋ, ਇਹ ਦੂਜਾ ਸੂਆ ਝੋਟੀ ਸੂਈ ਆ। ਅੱਜ ਤਕਰੀਬਨ ਵੀਹ ਦਿਨ ਦਾ ਸੂਆ ਹੋ ਗਿਆ ਦੋਸਤੋ ਸੂਈ ਨੂੰ। ਮਗਰ ਜਿਹੜਾ ਬੱਚਾ ਮੇਲ ਆ ਕਾਫ, ਮਗਰ ਕੱਟਾ। ਸੋ ਚੰਗੀ ਝੋਟੀ ਆ ਦੋਸਤੋ, ਦੂਜਾ ਸੂਆ ਸੂਈ ਆ। ਪਹਿਲੇ ਸੂਏ ਮਿਲਕਿੰਗ ਇਸ ਦੀ ਦਸ ਲੀਟਰ ਰਹੀ ਸੀ, ਇਸ ਵਾਰੀ ਵੀ ਬਾਈ ਹੋਣੀ ਕਹਿ ਰਹੇ ਨੇ ਵੀ ਦਸ ਲੀਟਰ ਜਿਹੜਾ ਡੱਬਾ ਮਾਰ ਕੇ, ਲੀਟਰ ਮਾਰ ਕੇ ਤੁਸੀਂ ਚੁਆਈ ਕਰਕੇ ਲੈ ਕੇ ਜਾ ਸਕਦੇ ਹੋ। ਠੰਡੀ ਸੀਲ ਆ ਜੀ, ਸੀਲ ਸਲੱਗ ਪੂਰੀ ਆ। ਬਾਈ ਹੋਰਾਂ ਦੇ ਕਹਿਣ ਮੁਤਾਬਕ ਚੁਆਈ ਵੀ ਇੱਕ ਨੰਬਰ ਪਾਸ ਆ। ਕੋਈ ਵੀ ਵੀਰ ਆਵੇ, ਕੋਈ ਭੂਰ ਛੱਟਾ ਨਹੀਂ ਹੈਗਾ ਗਾ। ਬਰੀਕ ਚਮੜੀ ਆ ਦੋਸਤੋ, ਬਾਕੀ ਸ਼ੌਕੀਨ ਹੈਗੀ ਆ। ਛੋਟਾ ਜਿਹਾ ਸਿੰਗ ਆ, ਰਿੰਗ ਸਿੰਗ ਆ ਦੋਸਤੋ। ਕੱਦ ਕਾਠੀ ਦੀ ਸੋਹਣੀ ਹੈਗੀ ਆ, ਕੋਈ ਛੋਟੀ ਨਹੀਂ ਗੀ ਤੇ ਨਾ ਹੀ ਬੜੀ ਬੜੀ ਕਹਾਂਗੇ, ਮੀਡੀਅਮ ਹਾਈਟ ਆ, ਸੋਹਣੀ ਕੱਦ ਕਾਠੀ ਫੱਬ ਝੋਟੀ ਦੀ ਪੂਰੀ ਹੈਗੀ ਆ। ਬਾਕੀ ਤੁਸੀਂ ਸਿੰਗਾਂ ਦੀ ਬਣਤਰ ਵੇਖ ਸਕਦੇ ਹੋ, ਮੂੰਹ ਮੱਥਾ ਜਿਹੜਾ ਨਜ਼ਦੀਕ ਤੋਂ ਜ਼ਰੂਰ ਚੈੱਕ ਕਰ ਸਕਦੇ ਹੋ। ਮੁੱਲ ਜਿਹੜਾ ਵੀਰ ਹੋਣਾਂ ਨੇ ਦੋਸਤੋ ਸੱਠ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਕੀਤੀ ਆ, ਸੱਠ ਹਜ਼ਾਰ ਮੁੱਲ ਕੀਤਾ ਹੈ। ਸੋ ਮੌਕੇ 'ਤੇ ਪਹੁੰਚ ਕੇ ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ, ਰੇਟ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ। ਬਾਈ ਨੂੰ ਪੁੱਗੇਗਾ, ਪਰਤੇ 'ਚ ਹੋਵੇਗਾ ਜਿਹੜਾ ਤੁਹਾਡੇ ਨਾਲ ਸੌਦਾ ਦੋਸਤੋ ਕਰ ਲੈਣਗੇ। ਨੰਬਰ ਜਿਹੜੇ ਦੋਸਤੋ ਇੱਕ ਵਾਰੀ ਫਿਰ ਦੱਸਦੇ ਨੇ, ਸਕਰੀਨ 'ਤੇ ਚੱਲ ਰਹੇ ਨੇ ਮਾਲਕਾਂ ਦੇ, ਬਾਈ ਹੋਰਾਂ ਦੇ, ਚੁਰਾਨਵੇਂ ਛੇ ਸੌ ਤੀਹ ਅਠਾਈ ਜ਼ੀਰੋ ਛਿਆਸੀ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਝੋਟੀ ਪਹੁੰਚ ਕੇ ਦੋਸਤੋ ਚੁਆਈ ਕਰਕੇ, ਤਸੱਲੀ ਕਰਕੇ, ਪਰਖ ਆਪਣੀ ਨਰਖ ਕਰਕੇ ਖਰੀਦ ਸਕਦੇ ਹੋ। ਮੁੱਲ ਦੋਸਤੋ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, ਸੱਠ ਹਜ਼ਾਰ ਰੁਪਇਆ ਬਾਈ ਹੋਰਾਂ ਡਿਮਾਂਡ ਕੀਤੀ ਆ। ਸੋ ਧਾਰ ਦੀ, ਹਵਾਨੇ ਦੀ ਬਿਲਕੁਲ ਦੋਸਤੋ ਚੰਗੀ ਆ, ਸਫਾਈ ਆ ਪੂਰੀ। ਬਾਕੀ ਚੁਆਈ ਕਰਕੇ ਤੁਹਾਨੂੰ ਆਪ ਨੂੰ ਖੁਦ ਨੂੰ ਪਤਾ ਲੱਗ ਹੀ ਜਾਊਗਾ। ਸੋਇਆ ਪਸ਼ੂ ਆ ਦੋਸਤੋ ਕੋਈ ਵੀ, ਉਸਦੀ ਜਿਹੜੀ ਚੁਆਈ ਆ ਦੋ ਡੰਗ ਦੀ, ਤਿੰਨ ਡੰਗ ਦੀ, ਨੇੜੇ ਨੇੜਿਓਂ ਦੂਰੋਂ ਪਹੁੰਚ ਕਰਕੇ ਆਪਣੀ ਜ਼ਰੂਰ ਕਰ ਲਿਆ ਕਰੋ। ਇੱਕ ਦੋ ਦਿਨ ਦਾ ਦੋਸਤੋ ਸਮਾਂ ਲੱਗਦਾ, ਸੋ ਚੰਗੇ ਪਸ਼ੂ ਦੀ ਪਰਖ ਹੋ ਜਾਂਦੀ ਆ ਕਿ ਪਸ਼ੂ ਤੁਹਾਡੇ ਲੈਣ ਦੇ ਕਾਬਲ ਹੈਗਾ ਜਾਂ ਨਹੀਂ। ਬਾਕੀ ਇਹ ਮੇਲ ਕਾਫ ਆ ਦੋਸਤੋ ਇਸ ਝੋਟੀ ਦਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।